ਨਾ ACP ਦਿੱਤੀ। ਤੇ ਸਭ ਤੋਂ ਜਿਹੜੀ ਸਾਡੀ ਬੁਢਾਪੇ ਦੀ ਡੰਗੋਰੀ ਹੈ, ਪੁਰਾਣੀ ਪੈਨਸ਼ਨ, ਉਹਦੇ ਬਾਰੇ 'ਚ ਸਰਕਾਰ ਬੇਸ਼ਰਮੀ ਚੁੱਪ ਲੈ ਕੇ ਬੈਠੀ ਹੋਈ ਹੈ। ਇਸ ਕਰਕੇ ਦੋਸਤੋ, ਅੱਜ ਸਾਥੀ ਰਾਣਾ ਜੀ ਨੇ ਜੇ ਤੁਹਾਨੂੰ ਇੱਥੇ ਬੁਲਾਇਆ, ਇਸ ਵਿਗਿਆਨਕ ਕੇਂਦਰ ਦੇ ਨਾਲ ਸੰਬੰਧਿਤ ਮੁਲਾਜ਼ਮਾਂ ਨੂੰ, ਉਹ ਇਸ ਕਰਕੇ ਬੁਲਾਇਆ, ਮੁਲਾਜ਼ਮੋ, ਭੈਣੋ ਤੇ ਭਰਾਓ, ਸਰਕਾਰ ਦਾ ਸਮਾਂ ਘਟਦਾ ਜਾ ਰਿਹਾ। ਸਰਕਾਰ ਨੇ ਆਪਣੇ ਕੀਤੇ ਵਾਅਦਿਆਂ ਚੋਂ, ਸਾਡੇ ਮੰਗ ਪੱਤਰਾਂ ਦੇ ਵਿੱਚੋਂ ਕੋਈ ਵੀ ਮੰਗ ਨਹੀਂ ਮੰਨੀ। ਇਸ ਕਰਕੇ ਮੁਲਾਜ਼ਮ ਆਗੂਓ ਤੇ ਦੋਸਤੋ, ਵਰਕਰੋ, ਤੁਹਾਨੂੰ ਇਹ ਬੇਨਤੀ ਹੈ, ਹੁਣ ਜਿਹੜੀ ਇੱਕ ਆਸ ਸੀ, ਉਸ ਆਸ ਨੂੰ ਛੱਡ ਦਿਓ। ਹੁਣ ਇੱਕ ਕਾਫਲੇ ਬੰਨ੍ਹੋ। ਆਗੂਆਂ ਨੂੰ ਖਾਸ ਤੌਰ ਤੇ ਮੇਰੀ ਬੇਨਤੀ ਹੈ ਵੀ ਲੋਕਾਂ ਦੇ ਕੋਲ ਜਾਓ, ਲੋਕਾਂ ਨੂੰ ਦੱਸੋ ਵੀ ਇਸ ਇਮਾਨਦਾਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਮਾਈਨਿੰਗ ਦੇ ਉੱਤੇ ਕੋਈ ਨੀਤੀ ਲਿਆ ਕੇ ਪੰਜਾਬ ਦਾ ਰੈਵਨਿਊ ਵਧਾਵਾਂਗੇ, ਅਸੀਂ ਐਕਸਾਈਜ਼ ਦੀ ਪਾਲਿਸੀ ਬਣਾਵਾਂਗੇ, ਅਸੀਂ ਪ੍ਰਾਈਵੇਟ ਬੱਸਾਂ ਦਾ ਮਾਫੀਆ ਬੰਦ ਕਰਾਂਗੇ, ਬਿਜਲੀ ਜਿਹੜੀ ਪ੍ਰਾਈਵੇਟ ਕੀਤੀ ਹੋਈ ਹੈ ਉਹਦੇ ਘੁਟਾਲਿਆਂ ਦੀ ਜਾਂਚ ਕਰਾਵਾਂਗੇ। ਇਹਦੇ ਬਾਰੇ 'ਚ ਸਰਕਾਰ ਬੇਸ਼ਰਮੀ ਭਰੀ ਚੁੱਪ ਹੋਈ ਹੈ। ਤੇ ਦੂਜੇ ਪਾਸੇ ਪੰਜਾਬ ਦਾ ਖਜ਼ਾਨਾ ਦਿੱਲੀ ਦੇ ਲੋਕਾਂ ਲਈ, ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਲਈ ਜਾਂ ਮੁੱਖ ਮੰਤਰੀ ਦੀ ਕੁੜੀ ਦੇ ਜਨਮ ਦਿਨ ਮਨਾਉਣ ਦੇ ਲਈ ਵਰਤਿਆ ਜਾ ਰਿਹਾ। ਇੱਕ ਪਾਸੇ ਸਾਡੀਆਂ ਭੈਣਾਂ, ਮਾਣ ਭੱਤਾ ਵਾਲੀਆਂ ਭੈਣਾਂ ਨਿਗੁਣੀਆਂ ਤਨਖਾਹਾਂ ਦੇ ਉੱਤੇ ਤਨਖਾਹ ਵਾਧੇ ਦੀ ਉਡੀਕ ਕਰਦੀਆਂ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਕੁੜੀ ਦਾ ਜਨਮ ਦਿਨ ਸਿੰਗਰ ਲਾ ਕੇ ਮਨਾ ਰਿਹਾ। ਇਸ ਕਰਕੇ ਦੋਸਤੋ, ਤੁਹਾਨੂੰ ਬੇਨਤੀ ਹੈ, ਮੈਂ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਹੈ, ਬਾਸੀ ਜੀ ਨੇ ਹੱਥ ਲਾਤੀ, ਮੈਂ ਅੱਧੇ ਮਿੰਟ ਦੇ ਵਿੱਚ ਇਹ ਸਿੱਖਿਆ ਤੰਤਰ ਦੀ ਤੁਹਾਡੇ ਸਾਹਮਣੇ ਪੋਲ ਖੋਲ੍ਹ ਦੇਣੀ ਹੈ। ਪੰਜਾਬ ਦੀ ਸਰਕਾਰ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਦਮਗਜੇ ਮਾਰਦੀ ਹੈ। ਮੈਂ ਤੁਹਾਨੂੰ ਸਿੱਖਿਆ ਮੰਤਰੀ ਦੇ ਜ਼ਿਲ੍ਹੇ ਰੋਪੜ, ਸਾਡੇ ਜ਼ਿਲ੍ਹੇ ਦੀ ਅਵਸਥਾ ਦੱਸ ਦਿੰਨਾ। ਅਸੀਂ ਅੱਜ ਹੀ ਪ੍ਰੈਸ ਨੂੰ ਬਿਆਨ ਦਿੱਤਾ, ਸਾਡੇ ਜ਼ਿਲ੍ਹੇ ਦੇ ਵਿੱਚ 10 ਐਜੂਕੇਸ਼ਨ ਬਲਾਕ ਹੈ ਤੇ 10 ਦੇ 10 ਪਿਛਲੇ ਵਰ੍ਹਿਆਂ ਬੱਧੀ ਖਾਲੀ ਹੈ, ਕੋਈ BPO ਕੰਮ ਨਹੀਂ ਕਰ ਰਿਹਾ। ਇੱਕ BPO madam ਆਈ ਕਿਸੇ ਬਲਾਕ ਦੇ ਵਿੱਚ, ਉਹ ਸ਼ਿਕਾਇਤੀ ਬੇਸ ਤੇ ਆਈ ਹੋਈ ਹੈ, ਉਹ ਕੋਈ ਪਰਵਾਹ ਹੀ ਨਹੀਂ ਕਰਦੀ ਕਿਸੇ ਦੀ। 113 ਬਲਾਕ, 113 ਸਕੂਲ, 550 ਸਕੂਲਾਂ ਦੇ ਵਿੱਚੋਂ, ਜ਼ਿਲ੍ਹੇ ਦੇ ਵਿੱਚੋਂ 113 ਸਕੂਲ ਸਿੰਗਲ ਟੀਚਰ ਸਕੂਲ ਹੈ ਤੇ ਸਾਰੇ ਸਕੂਲਾਂ ਦੇ ਅਧਿਆਪਕ BLO ਡਿਊਟੀਆਂ ਦੇ ਉੱਤੇ ਝੁਕੇ ਹੋਏ ਹੈ। 13 ਸਕੂਲ ਟੀਚਰਲੈਸ ਹੈ। ਮੁੱਖ ਮੰਤਰੀ ਦੇ ਆਪਣੇ, ਸਿੱਖਿਆ ਮੰਤਰੀ ਦੇ ਆਪਣੇ ਬਲਾਕ ਦੇ ਵਿੱਚ ਤਿੰਨ ਸਕੂਲ ਟੀਚਰਲੈਸ ਹੈ, ਸਾਡੇ ਆਪਣੇ ਬਲਾਕ ਦੇ ਵਿੱਚ ਤਿੰਨ ਸਕੂਲ ਟੀਚਰਲੈਸ ਹੈ। ਪੂਰੇ ਜ਼ਿਲ੍ਹੇ ਦੀ ਅਵਸਥਾ ਦਇਨੀਯ ਬਣੀ ਹੋਈ ਹੈ। ਇਸ ਕਰਕੇ ਸਾਥੀਓ, ਇਹ ਸਿੱਖਿਆ ਕ੍ਰਾਂਤੀ ਦੇ ਟਟਵੰਜਾਂ ਵਾਲੀ ਸਰਕਾਰ ਦੇ ਖਿਲਾਫ ਆਪਾਂ ਆਪਣੇ ਮਨ ਦੇ ਵਿੱਚੋਂ ਸਾਰੀਆਂ ਦੁਵਿਧਾਵਾਂ ਕੱਢਦੇ ਹੋਏ ਇੱਕ ਵਾਰੀ ਤਕੜੇ ਹੋ ਕੇ ਲੜੀਏ। ਜਿਵੇਂ ਪ੍ਰੋਫੈਸਰ ਮੋਹਨ ਸਿੰਘ ਹੋਣਾਂ ਨੇ ਕਿਹਾ ਸੀ, ਦਾਤੀਆਂ, ਕਲਮਾਂ ਅਤੇ ਹਥੌੜੇ ਇਕੱਠੇ ਕਰ ਲਓ ਸੰਦੋ ਯਾਰ, ਤਕੜੀ ਇੱਕ ਤ੍ਰਿਸ਼ੂਲ ਬਣਾ ਲਓ, ਯੁੱਧ ਕਰੋ ਪ੍ਰਚੰਡੋ ਯਾਰ, ਜੈ ਜੈਕਾਰ ਕਿਰਤ ਦੀ ਹੋਵੇ, ਜ਼ੁਲਮ ਦੀ ਲੱਗੇ ਕੰਡ ਓ ਯਾਰ, ਪਾਟੀ ਕਿਰਤ ਗੁਲਾਮੀ ਘਟਦੀ, ਜੁੜੀ ਜਿੱਥੇ ਬ੍ਰਹਿਮੰਡ ਓ ਯਾਰ, ਜੁੜੀ ਜਿੱਥੇ ਬ੍ਰਹਿਮੰਡ ਓ ਯਾਰ। ਬਹੁਤ ਬਹੁਤ ਧੰਨਵਾਦ।